ਮੈਂ ਬਿਮਾਰ ਆ। ਹੋਵੇ ਮੇਰੇ, ਮੈਂ ਕੀ ਕਰਾਂ? ਤੂੰ ਧੱਕੇ ਕਿਉਂ ਮਾਰ ਰਹੇ ਹੋ? ਪਿਆਰ ਦੀ ਗੱਲ ਕਰੋ, ਬਾਹਰ ਕੱਢ
ਉਹਦੇ ਅੰਦਰ ਸੀ ਇੱਕ ਨਾਰੀਅਲ, ਦੋ ਲੱਡੂ, ਮਾਤਾ ਰਾਣੀ ਦੀ ਕੋਈ ਚੂੜੀਆਂ ਸੀ। ਵਾਪਸੀ ਆਇਆ ਜੀ ਮੈਂ, ਇਹਨਾਂ ਨੇ ਆ ਕੇ ਜੀ ਕੈਲਕੂਲੇਟਰ ਚੱਕ ਲਿਆ। ਜਿਸ ਤਰ੍ਹਾਂ ਕਿਸੇ ਦਾ ਮਹੀਨੇ ਦਾ ਰਾਸ਼ਨ ਉਹਨਾਂ ਨੇ ਬਣਾਇਆ ਜੀ 2950 ਰੁਪਏ। ਮੇਰਾ ਮਨ ਬੜਾ ਦੁਖਿਆ।
ਸ਼੍ਰੀ ਕਾਲੀ ਮਾਤਾ ਮੰਦਰ ਨਤਮਸਤਕ ਹੋਣ ਲਈ ਪੂਰੇ ਵਿਸ਼ਵ 'ਚੋਂ ਲੋਕ ਦੂਰੋਂ ਦੂਰੋਂ ਪਹੁੰਚਦੇ ਨੇ ਨਤਮਸਤਕ ਹੋਣ ਲਈ। ਇਸੇ ਤਰ੍ਹਾਂ ਅੰਬਾਲਾ ਦੀ ਇੱਕ ਫੈਮਿਲੀ ਪੂਰੇ ਪਰਿਵਾਰ ਸਮੇਤ ਨਤਮਸਤਕ ਹੋਣ ਲਈ ਸ਼੍ਰੀ ਕਾਲੀ ਮਾਤਾ ਮੰਦਰ ਪਹੁੰਚਦੀ ਹੈ ਤੇ ਬਾਹਰੋਂ ਪ੍ਰਸ਼ਾਦ ਦੀਆਂ ਦੁਕਾਨਾਂ ਤੋਂ ਪ੍ਰਸ਼ਾਦ ਲੈਂਦੀ ਹੈ ਤੇ ਅੱਗੇ ਦੁਕਾਨਦਾਰ ਭਰਾ ਵੀ ਕਹਿੰਦਾ, ਕੋਈ ਗੱਲ ਨਹੀਂ, ਪਹਿਲਾਂ ਨਤਮਸਤਕ ਹੋ ਕੇ ਆ ਜਾਓ, ਫੇਰ ਪੈਸੇ ਦੇ ਦਈਓ। ਜਦੋਂ ਉਹ ਨਤਮਸਤਕ ਹੋ ਕੇ ਵਾਪਸ ਆਉਂਦੇ ਨੇ ਤਾਂ ਦੁਕਾਨਦਾਰ ਕੋਲੋਂ ਪੁੱਛਿਆ ਜਾਂਦਾ ਕਿ ਭਾਈ, ਤੇਰਾ ਕਿੰਨਾ ਬਿੱਲ ਬਣਿਆ? ਤਾਂ ਦੁਕਾਨਦਾਰ ਕੈਲਕੂਲੇਟਰ ਚੱਕ ਕੇ ਜੋੜ ਹਿਸਾਬ ਘਟਾਓ ਲਾਉਣ ਲੱਗ ਜਾਂਦਾ ਤੇ ਪਰਿਵਾਰ ਬੜਾ ਪਰੇਸ਼ਾਨ ਹੈਰਾਨ ਹੁੰਦਾ ਕਿ ਕਿੰਨਾ ਕੁ ਪ੍ਰਸ਼ਾਦ ਸੀ ਜਿਹਨੂੰ ਕੈਲਕੂਲੇਟਰ ਦੀ ਜ਼ਰੂਰਤ ਹੋ ਗਈ। ਖੈਰ, ਉਹ ਪੁੱਛਦੇ ਆ ਕਿੰਨੇ ਪੈਸੇ ਬਣੇ, ਤਾਂ ਦੁਕਾਨਦਾਰ ਸਾਹਿਬ ਕਹਿੰਦੇ ਨੇ ਕਿ 2960 ਰੁਪਏ ਬਣੇ ਨੇ। ਤਾਂ ਪਰਿਵਾਰ ਹੈਰਾਨ ਹੋ ਜਾਂਦਾ ਕਿ ਇੱਕ ਨਾਰੀਅਲ, ਥੋੜ੍ਹਾ ਜਿਹਾ ਪ੍ਰਸ਼ਾਦ ਤੇ ਦੋ ਲੱਡੂ ਲਿੱਤੇ ਨੇ, ਇੰਨਾ ਬਿੱਲ ਕਿਸ ਤਰ੍ਹਾਂ ਬਣ ਗਿਆ? ਤੇ ਦੁਕਾਨਦਾਰ ਦੇ ਨਾਲ ਥੋੜ੍ਹੀ ਬਹੁਤ ਕਿਹਾ ਸੁਣੀ ਜ਼ਰੂਰ ਹੁੰਦੀ ਹੈ ਤੇ ਪਰਿਵਾਰਕ ਮੈਂਬਰ ਇਸ ਗੱਲ ਤੋਂ ਚਿੰਤਿਤ ਹੋ ਕੇ ਸਾਹਮਣੇ ਬੈਠੇ ਪੁਲਿਸ ਮੁਲਾਜ਼ਮਾਂ ਕੋਲੇ ਚਲੇ ਜਾਂਦੇ ਨੇ ਕਿ ਭਾਈ, ਇੱਥੇ ਕੋਈ ਰੇਟ ਤੈਅ ਹੈਗਾ, ਕੋਈ ਬਿੱਲ ਰੱਖੇ ਹੋਏ ਨੇ, ਕਿੰਨਾ ਪ੍ਰਸ਼ਾਦ ਕਿਸ ਤਰ੍ਹਾਂ ਹੋਣਾ। ਪੁਲਿਸ ਵਾਲੇ ਉਲਟਾ ਜਿਹੜੇ ਆਏ ਹੋਏ ਸ਼ਰਧਾਲੂ ਸੀ ਉਸ ਨੂੰ ਧਮਕਾਉਂਦੇ ਨੇ, ਅਜਿਹਾ ਇਲਜ਼ਾਮ ਪਰਿਵਾਰ ਵੱਲੋਂ ਲਗਾਇਆ ਗਿਆ। ਇੱਕ ਵੀਡੀਓ ਵੀ ਉਹਨਾਂ ਵੱਲੋਂ ਦਿੱਤੀ ਗਈ ਹੈ ਜਿਸ ਦੇ ਵਿੱਚ ਪੁਲਿਸ ਮੁਲਾਜ਼ਮ ਉਹਨਾਂ ਨਾਲ ਦੁਰਵਿਵਹਾਰ ਕਰਦਾ ਹੋਇਆ ਦਿਖਾਈ ਦੇ ਰਿਹਾ। ਤੇ ਹੁਣ ਇਹ ਪਰਿਵਾਰ ਦੁਬਾਰਾ ਗੁਹਾਰ ਲਗਾ ਰਿਹਾ ਕਿ ਮੇਰੇ ਨਾਲ ਜਿਹੜੀ ਬਦਸਲੂਕੀ ਹੋਈ ਹੈ, ਉਸ ਤੋਂ ਬਾਅਦ ਲੱਗਦਾ ਹੈ ਕਿ ਮਾਤਾ ਦੇ ਮੰਦਰ ਦੇ ਵਿੱਚ ਨਤਮਸਤਕ ਹੋਣ ਲਈ ਅਸੀਂ ਨਾ ਆਈਏ। ਤਾਂ ਉਸ ਨੇ ਇਨਸਾਫ ਲੈਣ ਲਈ ਦੁਬਾਰਾ ਮੁੜ ਇੱਥੇ ਦਾ ਰੁਖ ਕੀਤਾ। ਹਾਲਾਂਕਿ ਉਸ ਪਰਿਵਾਰ ਨੇ ਮੌਕੇ 'ਤੇ ਦੁਕਾਨਦਾਰ ਨੂੰ ਇਹ ਵੀ ਕਹਿ ਦਿੱਤਾ ਕਿ ਚਲੋ ਕੋਈ ਗੱਲ ਨਹੀਂ, ਪ੍ਰਸ਼ਾਦ ਲਿੱਤਾ, ਤੁਸੀਂ 1100 ਰੁਪਏ ਲੈ ਲਓ, ਪਰ ਦੁਕਾਨਦਾਰ ਨਾ ਮੰਨਿਆ ਤੇ ਵਿਵਾਦ ਜ਼ਿਆਦਾ ਛਿੜ ਗਿਆ। ਪਰਿਵਾਰਕ ਮੈਂਬਰਾਂ ਦਾ ਜਿਹੜਾ ਮੁਖੀ ਸੀ, ਉਹਦਾ ਕਹਿਣਾ ਹੈ ਕਿ ਮੇਰਾ ਸਪਾਈਨ ਦਾ ਆਪਰੇਸ਼ਨ ਹੋਇਆ ਹੋਇਆ ਹੈ, ਇਲਾਜ ਚੱਲ ਰਿਹਾ, ਮੈਂ ਜ਼ਿਆਦਾ ਦੇਰ ਖੜ੍ਹਾ ਨਹੀਂ ਹੋ ਸਕਦਾ। ਉਸ ਗੱਲ ਦੀ ਵੀ ਪਰਵਾਹ ਪੁਲਿਸ ਵਾਲਿਆਂ ਵੱਲੋਂ ਜਾਂ ਦੁਕਾਨਦਾਰ ਵੱਲੋਂ ਨਹੀਂ ਕੀਤੀ ਗਈ। ਹੁਣ ਮਾਤਾ ਦੇ ਮੰਦਰ ਵਿੱਚ ਦੁਬਾਰਾ ਪਹੁੰਚ ਕੇ ਗੁਹਾਰ ਲਗਾ ਰਹੇ ਨੇ ਕਿ ਅਗਰ ਸ਼ਰਧਾਲੂਆਂ ਨਾਲ ਇਸ ਤਰ੍ਹਾਂ ਦਾ ਹੋਏਗਾ ਤਾਂ ਮਾਂ ਦੇ ਦਰਬਾਰ ਦੇ ਵਿੱਚ ਨਤਮਸਤਕ ਹੋਣ ਵਾਲੇ ਸ਼ਰਧਾਲੂਆਂ ਤੇ ਕੀ ਬੀਤੇਗੀ। ਤੁਸੀਂ ਵੀ ਵੇਖੋ ਕੀ ਹੈ ਪੂਰਾ ਮਾਮਲਾ।
ਰਵੀਵਾਰ ਨੂੰ ਆਇਆ ਸੀ ਮੈਂ ਪਟਿਆਲਾ ਮੱਥਾ ਟੇਕਣ ਮੰਦਰ ਜੀ, ਤੇ ਅੰਬਾਲੇ ਤੋਂ ਆਇਆ ਵਿਦ ਫੈਮਿਲੀ। ਵਿਮਲ ਕੁਮਾਰ, ਅੰਬਾਲਾ ਸ਼ਹਿਰ ਤੋਂ ਹਾਂ ਜੀ ਮੈਂ।
ਇਹਨਾਂ ਨੇ ਪ੍ਰਸ਼ਾਦ ਲਿੱਤਾ ਇਹਨਾਂ ਕੋਲੋਂ ਮੈਂ, ਪ੍ਰਸ਼ਾਦ ਹੋਏਗਾ 100-150 ਰੁਪਏ ਦਾ। ਤੇ ਮੈਂ ਜਾ ਰਿਹਾ ਸੀ ਤੇ ਮੈਂ ਕਿਹਾ ਜੀ ਪੈਸੇ ਲੈ ਲਓ, ਕਹਿੰਦੇ ਨਹੀਂ, ਵਾਪਸੀ ਲੈ ਲਾਂਗੇ ਪੈਸੇ। ਉਹਦੇ ਅੰਦਰ ਸੀ ਇੱਕ ਨਾਰੀਅਲ, ਦੋ ਲੱਡੂ, ਮਾਤਾ ਰਾਣੀ ਦੀ ਕੋਈ ਚੂੜੀਆਂ ਸੀ। ਵਾਪਸੀ ਆਇਆ ਜੀ ਮੈਂ, ਇਹਨਾਂ ਨੇ ਆ ਕੇ ਜੀ ਕੈਲਕੂਲੇਟਰ ਚੱਕ ਲਿਆ। ਜਿਸ ਤਰ੍ਹਾਂ ਕਿਸੇ ਦਾ ਮਹੀਨੇ ਦਾ ਰਾਸ਼ਨ ਉਹਨਾਂ ਨੇ ਬਣਾਇਆ ਜੀ 2950 ਰੁਪਏ। ਮੇਰਾ ਮਨ ਬੜਾ ਦੁਖਿਆ, ਮੇਰੀ ਵਾਈਫ, ਮੇਰੇ ਬੱਚੇ ਕਹਿਣ ਲੱਗੇ ਵੀ ਲੜਾਈ ਨਹੀਂ ਕਰਨੀ। ਮੈਂ ਸ਼ਰਧਾ ਨਾਲ 1100 ਰੁਪਏ ਦੇ ਦਿੱਤੇ ਉਹਨੂੰ। ਫਿਰ ਵੀ ਤੇ ਇਹ ਕਹਿੰਦੇ ਨਾ ਜੀ, ਇੰਨੇ ਨਹੀਂ ਲੈਣੇ। ਮੈਂ ਇੱਧਰ ਆ ਗਿਆ ਇੰਸਪੈਕਟਰ ਸਾਹਿਬ ਕੋਲ, ਤੁਹਾਨੂੰ ਵੀਡੀਓ ਦਿਖਾ ਦਿੱਤੀ ਜਾਏਗੀ। ਸ਼ਿਵਿੰਦਰ ਸਿੰਘ ਹੈਗੇ ਨੇ ਕੋਈ। ਪਰ ਜੋ ਉਹਨਾਂ ਨੇ ਰਿਕਾਰਡ ਤੋਂ ਮੇਰੇ ਨਾਲ ਮਿਸਬਿਹੇਵ ਕੀਤਾ ਨਾ ਜੀ, ਵੀ ਉਹਨਾਂ ਨੇ ਮੈਨੂੰ ਧੱਕੇ ਮਾਰੇ। ਮੇਰੀ ਰਿਪੋਰਟਾਂ ਪਈਆਂ ਇੱਥੇ। ਮੈਂ ਸਪਾਈਨ ਦਾ ਪੇਸ਼ੈਂਟ ਆ, ਜ਼ਿਆਦਾ ਦੇਰ ਖੜਾ ਨਹੀਂ ਹੋ ਪਾਵਾਂਗਾ। ਇਹ ਮੇਰੀ ਰਿਪੋਰਟ ਹੈਗੀ ਹੈ ਜੀ।
ਰਿਕੁਐਸਟ ਵੀ ਕੀਤੀ।
ਉਹਨਾਂ ਨੇ ਮੈਨੂੰ ਕਿਹਾ ਮੈਂ ਪ੍ਰਸ਼ਾਦ ਦੀ ਸੈਟਿੰਗ ਕਰਾਵਾਂਗਾ। ਮੈਂ ਕਿਹਾ ਪੁਲਿਸ ਪ੍ਰਸ਼ਾਸਨ ਖੜਿਆ ਹੈ, ਕੋਈ ਪ੍ਰੋਬਲਮ ਹੋ ਗਈ ਹੈ, ਮਦਦ ਤਾਂ ਕਰੇਗਾ ਪੁਲਿਸ ਪ੍ਰਸ਼ਾਸਨ। ਉਹਨਾਂ ਨੇ ਮੈਨੂੰ ਧੱਕੇ ਮਾਰੇ। ਮੇਰਾ ਬੇਟਾ ਕੋਈ ਗਲਤੀ ਕਰਨ ਲੱਗਾ ਸੀ, ਮੈਂ ਇਹਨੂੰ ਰੋਕ ਲਿਆ, ਪਰ ਉਹਨਾਂ ਨੇ ਜੋ ਮੇਰੇ ਨਾਲ ਕੀਤਾ ਹੈ ਨਾ, ਮੈਂ ਅੰਬਾਲਾ ਤੋਂ 2950 ਨਹੀਂ, 10-12 ਹਜ਼ਾਰ ਰੁਪਏ ਲਗਾ ਕੇ, ਇਹ ਸਾਡੇ ਮੌਕੇ ਦੇ ਮੌਜੂਦ ਉੱਥੇ ਸਾਡੇ ਐਮਸੀ ਸਾਹਿਬ, ਇਹ ਸਾਡੇ ਬੱਬਲ ਜੀ ਹੈਗੇ ਨੇ ਉੱਥੇ ਆਣੇ ਵਾਲੇ, ਸਾਡੇ ਪਾਰਸ਼ਦ ਨੇ।
ਅਸੀਂ ਸਿਰਫ ਗੱਲ ਕਰਨ ਆਏ ਆ ਜਿਵੇਂ ਇਹ ਸਾਡੇ ਭਰਾ ਨਾਲ ਹੋਇਆ ਹੋਵੇ, ਬਾਕੀ ਲੋਕਾਂ ਨਾਲ ਵੀ ਹੋਏਗਾ।
ਕਿ ਇੱਕ ਅੱਛੇ ਕਿਸੇ ਕਹਿ ਰਹੇ ਨੇ, ਅੱਛੇ ਬੰਦੇ, ਸ਼ਰੀਫ ਆਦਮੀ ਨਾਲ ਇੰਨਾ ਬੁਰਾ ਹੋਇਆ ਹੈ ਕਿ ਤੁਹਾਨੂੰ ਆਵਾਜ਼ ਚੱਕਣੀ ਚਾਹੀਦੀ।
ਕੀ ਮੰਗ ਕੀ ਕਰ ਰਹੇ ਹੋ ਤੁਸੀਂ?
ਮੈਂ ਸੱਚਾਈ ਜਾਣਨਾ ਵਾਂ, ਅੱਛਾਈ ਹੋਣਾ ਸੀ, ਪਰ ਮੈਂ ਆਇਆ ਸੀ ਸਿਰਫ ਸਸਪੈਂਡ ਵਾਸਤੇ ਉਹਨਾਂ ਦੇ। ਸੱਚਾਈ ਹੈ ਵੀ ਮੇਰਾ ਆਤਮਾ ਦੁਖ ਗਈ ਸੀ ਜੀ। ਮੇਰੀ ਭਾਂਜੀ ਕਾਲਜ ਦੇ ਅੰਦਰ ਰੋ ਰੋ ਕੇ, ਪਹਿਲੇ ਉਹਨੂੰ ਮੈਂ ਛੁੱਟੀ ਕਰਾਉਣ ਵੇਲੇ ਸਾਈਨ ਕਰੇ, ਫਿਰ ਉਹਨੂੰ ਛੋੜਨ ਵੇਲੇ ਸਾਈਨ ਕਰ ਰਿਹਾ। ਉਹ ਰੋ ਰੋ ਕੇ ਐਂਟਰ ਹੋਈ ਹੈ। ਮੇਰੀ ਜਨਾਨੀ ਨਾਲ ਨਾ ਹੁੰਦੀ ਨਾ, ਇਹਨਾਂ ਨੇ ਮੇਰੀ ਕੁਟਾਈ ਕਰਨੀ ਸੀ ਪੱਕਾ। ਇਹ ਦੋਨਾਂ ਕਰਕੇ ਬਚ ਗਿਆ ਜੀ ਮੈਂ।
ਸਾਡੀ ਵੀਰ ਜੀ ਕੋਈ ਜ਼ਿਆਦਾ ਡਿਮਾਂਡ ਨਹੀਂ ਹੈ। ਅਸੀਂ ਤਾਂ ਇਹੀ ਰਿਕੁਐਸਟ ਕਰਦੇ ਆ, ਜੋ ਸਾਡੇ ਭਰਾ ਨਾਲ ਹੋਇਆ, ਬਾਹਰੋਂ ਆਏ ਲੋਕੀ ਇੱਥੋਂ, ਇਹ ਬਹੁਤ ਵੱਡਾ ਇੱਕ ਆਸਥਾ ਦਾ ਸਥਾਨ ਹੈ, ਦੁਨੀਆ ਦੂਰ ਦੂਰ ਤੋਂ ਆਉਂਦੀ ਹੈ, ਕਿਸੇ ਹੋਰ ਨਾਲ ਇਹ ਕੰਮ ਨਾ ਹੋਵੇ। 100-150 ਦੇ ਪ੍ਰਸ਼ਾਦ ਦੇ ਬਦਲੇ ਉਹਨੂੰ 2900। ਹੁਣ ਇੱਕ ਭਾਈ ਸਾਹਿਬ ਖੜੇ ਸੀ, ਮੈਨੂੰ ਦੱਸ ਰਹੇ ਸੀ ਲੋਕਲ, ਉਹ ਕਹਿ ਰਹੇ ਸੀ ਵੀ ਇੱਕ ਬੰਦੇ ਨਾਲ 5400 ਰੁਪਏ ਇਹਨਾਂ ਨੇ ਠੱਗੀ ਮਾਰੀ ਇਸ ਤਰ੍ਹਾਂ ਹੀ, ਇੱਕ ਨਾਲ 6200 ਰੁਪਏ, ਇੱਕ ਨਾਲ 7800 ਰੁਪਏ। ਇਹ ਨਜਾਇਜ਼ ਹੈ। ਇੱਥੇ ਦੇ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ, ਡੀਸੀ ਸਾਹਿਬ ਨੂੰ ਬੇਨਤੀ ਕਰਾਂਗੇ ਵੀ ਇੱਥੇ ਇਹਨਾਂ ਦੇ ਪ੍ਰਸ਼ਾਦਾਂ ਦੀ ਲਿਸਟ ਲਗਾਈ ਜੇ, ਜਿਵੇਂ ਇਹ ਠੱਗੀਆਂ ਮਾਰ ਰਹੇ ਨੇ ਔਰ ਜਿਵੇਂ ਇਹਨਾਂ ਦਾ ਸਾਥ ਦਿੱਤਾ ਜਾ ਰਿਹਾ ਹੈ ਪੁਲਿਸ ਪ੍ਰਸ਼ਾਸਨ ਵੱਲੋਂ, ਉਹ ਨਾ ਦਿੱਤਾ ਜਾਵੇ ਔਰ ਇਹਨਾਂ ਨੂੰ ਅੱਗੋਂ ਦੀ ਟਾਰਗੇਟ ਕੀਤਾ ਜਾਵੇ ਵੀ ਐਸਾ ਕੋਈ ਵੀ ਐਸਾ ਕੇਸ ਇੱਥੇ ਨਾ ਹੋਵੇ।
ਭਾਜੀ, ਅੱਜ ਅਸੀਂ ਬੜੇ ਮਨ ਭਰੇ ਨਾਲ ਪਟਿਆਲਾ ਆਏ ਆ। ਸੁਣਿਆ ਜਾਂਦਾ ਸੀ ਮਹਾਂਮਾਈ ਦੇ ਚਰਨਾਂ 'ਚ ਦੁਨੀਆ ਦੂਰੋਂ ਦੂਰੋਂ ਮੱਥਾ ਟੇਕਣ ਆਉਂਦੀ ਹੈ।
ਤੇ ਆਪਾਂ ਦਾ ਭਰਾ ਵੀ ਸਾਡਾ ਇੱਥੇ ਆਇਆ ਸੀ ਮੱਥਾ ਟੇਕਣ, ਲੇਕਿਨ ਉਹ ਠੱਗੀ ਦਾ ਸ਼ਿਕਾਰ ਹੋ ਗਿਆ। ਪ੍ਰਸ਼ਾਦ ਲਿਆ ਉਹਨੇ, ਕਿਉਂਕਿ ਉਹਨੇ ਭਾਅ ਪੁੱਛਿਆ ਨਹੀਂ ਵੀ ਕਿੰਨੇ ਦਾ ਪ੍ਰਸ਼ਾਦ। ਪਹਿਲਾਂ ਕੋਈ ਪੁੱਛਦਾ ਹੀ ਨਹੀਂ, ਪ੍ਰਸ਼ਾਦ ਲੈ ਲੈਂਦੇ ਆ। ਉਹਨੇ ਕਿਹਾ ਜੀ ਲੈ ਲਓ। ਫਿਰ ਉਹਨੇ ਜੁੱਤੇ ਵੀ ਤੁੜਵਾਏ। ਜੁੱਤੇ ਲਵਾ ਕੇ ਕਹਿੰਦਾ ਜੀ ਮੱਥਾ ਟੇਕ ਆਓ, ਮੰਦਰ ਬੰਦ ਹੋਣ ਵਾਲਾ ਹੈ। ਉਹ ਮੱਥਾ ਟੇਕ ਕੇ ਵਾਪਸ ਆਇਆ ਤਾਂ ਉਹਨੂੰ ਕਹਿੰਦਾ ਜੀ, ਉਹ ਕੈਲਕੂਲੇਟਰ ਚੱਕ ਲਿਆ, ਕਹਿਣ ਲੱਗਾ ਜੀ 2960 ਕੇ 40 ਰੁਪਈਏ ਦੇ ਦਿਓ। ਉਹ ਕਹਿੰਦਾ ਯਾਰ ਕਿਸ ਚੀਜ਼ ਦਾ, ਮੈਂ ਤੁਹਾਡੇ ਕੋਲ ਕਿਹੜਾ ਸਮਾਨ ਲਿਆ, ਮੈਂ ਤੇ ਸਿਰਫ ਪ੍ਰਸ਼ਾਦ ਲਿਆ ਹੈ। ਤੇ ਉਹ ਪ੍ਰਸ਼ਾਦ ਦੇ ਬਦਲੇ 2960 ਰੁਪਈਆ ਮੰਗ ਰਿਹਾ ਸੀ। ਇਹਨਾਂ ਨੇ ਕਿਹਾ ਚੱਲ ਯਾਰ ਜ਼ਿਆਦਾ ਕੋਈ ਨਹੀਂ, ਮੰਦਰ ਆਏ ਆ, ਕੋਈ ਨਹੀਂ, ਤੂੰ 1100 ਰੁਪਈਆ ਲੈ ਲਾ। 1100 ਵੀ ਨਾਲ ਨਹੀਂ ਮੰਨਿਆ। ਸਾਹਮਣੇ ਪੁਲਿਸ ਖੜੀ ਸੀ, ਪੁਲਿਸ ਵਾਲਿਆਂ ਨੂੰ ਇਹਨੇ ਕਿਹਾ ਚੱਲ ਯਾਰ ਕੋਈ ਨਹੀਂ, ਇਹ ਜ਼ਿਆਦਾ ਹੁਣ ਧੱਕਾ ਕਰ ਰਹੇ ਨੇ, ਪੁਲਿਸ ਵਾਲਿਆਂ ਨਾਲ ਗੱਲ ਕਰ ਲੈਂਦੇ ਆ। ਪੁਲਿਸ ਵਾਲੇ ਦਾ ਐਸਾ ਗੰਦਾ ਰਵੱਈਆ, ਦੇਖੋ ਇੱਕ ਡਾਕਟਰ ਤੇ ਇੱਕ ਪੁਲਿਸ ਵਾਲਾ ਹਰ ਜਗ੍ਹਾ ਬੰਦੇ ਨੂੰ ਮੱਲਮ ਦਿੰਦਾ। ਉਹ ਮੱਲਮ ਲੈਣ ਵਾਸਤੇ ਗਿਆ, ਅੱਗੋਂ ਜ਼ਖਮ ਮਿਲੇ। ਥਾਣੇਦਾਰ ਨੇ ਇੰਨਾ ਬੁਰਾ ਰਵੱਈਆ ਕੀਤਾ ਕਿ ਮੈਂ ਕਹਿੰਦਾ ਜੀ ਇਹ ਲਾਹਨਤ ਹੈ ਇਹੋ ਜਿਹੀ, ਐਡੀ ਵੱਡੀ ਨੌਕਰੀ, ਤਿੰਨ ਸਟਾਰ ਲੱਗੇ ਹੋਣ।
ਮੰਗ ਕੀ ਕਰਦੇ ਹੋ ਤੁਸੀਂ? ਦੂਰੋਂ ਆਏ ਹੋ, ਸੰਗਤਾਂ ਦੂਰੋਂ ਆਉਂਦੀਆਂ ਨੇ।
ਇੰਨੇ ਇੰਨੇ ਦੂਰੋਂ ਸੰਗਤਾਂ ਆਉਂਦੀਆਂ ਨੇ ਤੇ ਉਹਨਾਂ ਦੇ ਨਾਲ ਇਹੋ ਜਿਹਾ ਰਵੱਈਆ। ਪੁਲਿਸ ਦਾ ਇੱਥੇ ਫਿਰ ਕੀ ਕੰਮ ਹੈ? ਪੁਲਿਸ ਕਾਹਦੇ ਵਾਸਤੇ ਖੜੀ ਕੀਤੀ ਹੈ? ਕਿਆ ਇਹ ਪੈਸੇ ਲੈਂਦੇ ਨੇ ਇਹਨਾਂ ਕੋਲੋਂ, ਮੰਦਰ ਵਾਲਿਆਂ ਕੋਲੋਂ, ਜਾਂ ਇਹ ਦੁਕਾਨਾਂ ਵਾਲਿਆਂ ਕੋਲੋਂ? ਠੱਗੀ ਦਾ ਸਾਧਨ ਬਣਾਇਆ ਹੈ। ਤੇ ਮੇਰੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਨਤਾ ਨੂੰ ਨਾ ਠੱਗਿਆ ਜਾਵੇ ਤੇ ਮਹਾਂਮਾਈ ਦੇ ਚਰਨ ਸਾਫ਼ ਰਹਿਣ ਦਿਓ।